ਜੂਥ ਕਲੱਬ ਬੇਗੋਵਾਲ ਤਾਰਾਗੜ੍ਹ ਵੱਲੋਂ ਮੁੱਖ ਪ੍ਰਬੰਧਕ ਜਤਿਨ ਮਹਾਜਨ ਜਾਨੂ ਅਤੇ ਮਾਸਟਰ ਅਜੇ ਮਹਾਜਨ ਦੀ ਅਗਵਾਈ ਹੇਠ ਫਰੈਂਡਜ਼ ਕਲੋਨੀ ਬੇਗੋਵਾਲ ਵਿਖੇ ਡਬਲ ਵਿਕੇਟ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ 32 ਕ੍ਰਿਕਟ ਟੀਮਾਂ ਨੇ ਹਿੱਸਾ ਲਿਆ ਅਤੇ ਫਾਈਨਲ ਮੁਕਾਬਲੇ ਵਿੱਚ ਆਕਾਸ਼ ਸ਼ਰਮਾ ਅਤੇ ਕਾਕਾ ਦੀ ਜੋੜੀ ਨੇ ਹਰਸ਼ ਅਤੇ ਨਿਸ਼ਾਂਤ ਦੀ ਜੋੜੀ ਨੂੰ ਹਰਾ ਕੇ ਫਾਈਨਲ ਮੁਕਾਬਲਾ ਜਿੱਤਿਆ। ਇਸ ਕ੍ਰਿਕਟ ਟੂਰਨਾਮੈਂਟ ਵਿੱਚ ਮੁੱਖ ਮਹਿਮਾਨ ਦੇ ਵਜੋਂ ਬੇਗੋਵਾਲ ਦੇ ਲੰਬੜਦਾਰ ਅਤੇ ਸਮਾਜ ਸੇਵੀ ਯੁਵਰਾਜ ਸਿੰਘ ਡਿੰਪਲ ਅਤੇ ਬੇਗੋਵਾਲ ਦੇ ਸਾਬਕਾ ਸਰਪੰਚ ਅਸ਼ਵਨੀ ਅਤੇ ਵਿਸ਼ੇਸ਼ ਮਹਿਮਾਨ ਵਜੋਂ ਧਰਮ ਜਾਗਰਣ ਮੰਚ ਦੇ ਵਿਭਾਗ ਯੋਜਕ ਰਿੰਪੀ ਸੂਰੀ, ਮਾਸਟਰ ਹਿੰਮਤ ਸਿੰਘ ਟੋਨੀ, ਠੇਕੇਦਾਰ ਹਰਸ਼ ਮਹਾਜਨ ਮੋਨੂ, ਰੋਕੀ ਠਾਕੁਰ ਅਤੇ ਮੁਕੇਸ਼ ਪਠਾਨੀਆ ਬਿੱਟੂ ਨੇ ਸ਼ਿਰਕਤ ਕੀਤੀ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਇਸ ਟੂਰਨਾਮੈਂਟ 'ਚ 32 ਟੀਮਾਂ ਨੇ ਹਿੱਸਾ ਲਿਆ। ਜਿਹੜੀ ਵਿਨਰ ਟੀਮ ਹੈ, ਉਹ ਆਕਾਸ਼ ਦੀ ਟੀਮ ਰਹੀ ਹੈ, ਆਕਾਸ਼ ਸ਼ਰਮਾ। ਉਹਨਾਂ ਨੂੰ ਟਰਾਫੀ ਦੇ ਨਾਲ ਨਗਦ ਇਨਾਮ ਦਿੱਤਾ ਗਿਆ ਤੇ ਰਨਰ ਅਪ ਟੀਮ ਨੂੰ ਵੀ ਟਰਾਫੀ ਦੇ ਨਾਲ ਨਗਦ ਇਨਾਮ ਦਿੱਤਾ ਗਿਆ।
ਮੈਨੂੰ ਪਤਾ ਚੱਲ ਰਿਹਾ ਸੀ ਕਿ ਆਪਣਾ ਕਿਲ੍ਹੇ ਤੇ ਆਪਣੇ ਅਜੇ ਮਹਾਜਨ ਜੀ ਕੋਈ ਛੋਟੇ ਬੱਚਿਆਂ ਦਾ ਟੂਰਨਾਮੈਂਟ ਕਰਾ ਰਹੇ ਆ। ਅੱਜ ਪਹੁੰਚ ਕੇ ਮੈਨੂੰ ਇੰਨੀ ਕੁ ਖੁਸ਼ੀ ਹੋਈ ਹੈ ਕਿ ਆਪਣੇ ਛੋਟੇ ਬੱਚੇ ਜਿਹੜੇ ਟੀਨ ਏਜ 'ਚ ਨੇ, ਉਹਦੇ ਵਿੱਚ ਖੇਲਣ ਦੀ ਰੁਚੀ ਪੈਦਾ ਕੀਤੀ ਗਈ ਹੈ ਔਰ ਉਹਨਾਂ ਦਾ ਮਨ ਵਧਾਇਆ ਗਿਆ। ਅਗਰ ਬੱਚਿਆਂ ਨੂੰ ਇਸ ਤਰ੍ਹਾਂ ਹੀ ਉਪਰਾਲੇ ਕੀਤੇ ਜਾਣਗੇ ਤੇ ਬੱਚੇ ਆਪਣੇ ਨਸ਼ੇ ਤਿਆਗ ਕੇ ਆਪਣੇ ਸਪੋਰਟਸ ਵੱਲ, ਆਪਣੇ ਸਰੀਰ ਵੱਲ ਧਿਆਨ ਦੇਣਗੇ ਔਰ ਆਪਣਾ ਜਿਹੜੀ ਕ੍ਰਿਤੀ ਹੈ, ਪੜ੍ਹਾਈ ਜਿਹੜੇ ਬੱਚੇ ਨਹੀਂ ਕਰ ਰਹੇ ਜਾਂ ਪੜ੍ਹਾਈ ਕਰਨਗੇ, ਸਪੋਰਟਸ ਧਿਆਨ ਦੇਣਗੇ, ਆਪਣੇ ਸਰੀਰ ਦਾ ਸਾਂਭ ਕਰਨਗੇ। ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਸਾਰੇ ਦੋਸਤ, ਮੈਂ ਬਹੁਤ ਹੀ ਖੁਸ਼ ਹਾਂ ਇੱਥੇ ਆ ਕੇ ਕਿ ਉਹਨਾਂ ਨੇ ਇਹੋ ਜਿਹਾ ਫੰਕਸ਼ਨ ਕੀਤਾ ਵੀ ਛੋਟੇ ਛੋਟੇ ਬੱਚੇ 10 ਸਾਲ ਤੋਂ ਥੱਲੇ ਜਿਹੜੇ ਸਪੋਰਟਸ ਲਈ ਇੱਥੇ ਭਾਗ ਲੈ ਰਹੇ ਨੇ, ਉਹਦੇ ਵਾਸਤੇ ਉਪਰਾਲਾ ਕੀਤਾ ਔਰ ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ। ਔਰ ਮੈਂ ਚਾਹਾਂਗਾ ਵੀ ਇਹ ਇਹੋ ਜਿਹਾ ਫੰਕਸ਼ਨ ਅਸੀਂ ਹਰ 1-2 ਮਹੀਨੇ ਬਾਅਦ ਡੇਲੀ ਰੂਟੀਨ 'ਚ ਕਰਾਈਏ। ਧੰਨਵਾਦ ਜੀ।
ਜੀ ਨਮਸਕਾਰ ਜੀ। ਅੱਜ ਆਪਣਾ ਜੋ ਤਾਰਾਗੜ੍ਹ ਦੇ ਵਿੱਚ ਜੋ ਆਪਣੀ ਖੇਡ ਪ੍ਰਤੀਯੋਗਤਾ, ਜੋ ਡਬਲ ਵਿਕਟ ਟੂਰਨਾਮੈਂਟ ਦੇ ਵਿੱਚ ਅੱਜ ਆਉਣ ਦਾ ਸੁਭਾਗਿਆ ਮਿਲਿਆ ਔਰ ਮੇਰੇ ਨਾਲ ਗਾਉਂ ਤਾਰਾਗੜ੍ਹ ਦੇ ਨੰਬਰਦਾਰ ਸਾਹਿਬ ਸ਼੍ਰੀਮਾਨ ਡਿੰਪਲ ਠਾਕਰ ਜੀ, ਉਹਨਾਂ ਦੇ ਨਾਲ ਅਜੇ ਭਾਜੀ, ਅਜੇ ਮਹਾਜਨ ਜੀ ਔਰ ਇਸ ਤਾਰਾਗੜ੍ਹ ਦੇ ਪੂਰਵ ਸਰਪੰਚ ਸ਼੍ਰੀਮਾਨ ਅਸ਼ਵਨੀ ਅਤਰੀ ਜੀ ਔਰ ਇਸ ਟੂਰਨਾਮੈਂਟ ਨੂੰ ਕਰਵਾਉਣ ਲਈ ਜਤਿਨ ਮਹਾਜਨ, ਜਾਨੂ ਮਹਾਜਨ ਜੀ ਦਾ ਸਹਿਯੋਗ ਸਦਕਾ ਇਹ ਟੂਰਨਾਮੈਂਟ ਹੋਈ, ਜਿਸ ਦੇ ਵਿੱਚ ਆਉਣ ਦਾ ਸੁਭਾਗਿਆ ਮਿਲਿਆ ਔਰ ਇਸ ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇਸ ਟੂਰਨਾਮੈਂਟ ਦਾ ਆਗਾਜ਼ ਜੋ ਕੀਤਾ ਗਿਆ ਕਿ ਛੋਟੇ ਬੱਚੇ ਹਰ ਬੁਰਾਈ ਤੋਂ ਦੂਰ ਰਹਿ ਕੇ ਆਪਣੇ ਪਿੰਡ ਦੀ ਭਲਾਈ ਲਈ ਕੰਮ ਕਰਨ ਔਰ ਇਸ ਤਰ੍ਹਾਂ ਖੇਡਾਂ ਦੇ ਪ੍ਰਤੀ ਉਹਨਾਂ ਦਾ ਰੁਝਾਨ ਵਧੇ ਔਰ ਹਰ ਗਲਤ ਕੰਮ ਤੋਂ ਦੂਰ ਰਹਿ ਕੇ। ਬਹੁਤ ਵੱਡਾ ਉਪਰਾਲਾ, ਸਾਰਿਆਂ ਨੂੰ ਸਾਧੂਵਾਦ, ਬਹੁਤ ਬਹੁਤ ਧੰਨਵਾਦ। ਜੈ।